ਇਸ ਵੀਡੀਓ ਦੇ ਵਿੱਚ ਜੋ ਹੱਟਾ ਕੱਟਾ ਨੌਜਵਾਨ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ, ਜੇਕਰ ਸਭ ਕੁਝ ਇਹਦੇ ਮੁਤਾਬਿਕ ਰਿਹਾ ਤਾਂ ਆਉਣ ਵਾਲੇ ਦਿਨਾਂ 'ਚ ਇਸ ਦਾ ਮੁਕਾਬਲਾ ਤੁਹਾਨੂੰ ਚੀਤੇ ਨਾਲ ਦੇਖਣ ਨੂੰ ਮਿਲੇਗਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਰਸੀ ਤੇ ਬੈਠ ਕੇ ਇਸ ਦਾ ਮੁਕਾਬਲਾ ਦੇਖ ਸਕਦੇ ਹਨ। ਅੱਗੇ ਵੀਡੀਓ ਦੇ ਵਿੱਚ ਤੁਸੀਂ ਆਪ ਹੀ ਦੇਖੋ ਕਿਵੇਂ ਮੁੰਡਾ ਬੱਬਰ ਸ਼ੇਰ ਜਹੀ ਤਾਕਤ ਲਈ ਫਿਰਦਾ ਹੈ।
ਰਤੀ ਤੋਂ ਆਇਆ ਜੀ ਮੈਂ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਤੋਂ ਜੀ।
ਹੂੰ।
ਤੇ ਸਵੇਰੇ ਉੱਠ ਕੇ ਆ ਗਿਆ ਇੱਧਰ ਮਾਨਸਾ ਜੀ, ਵੀ ਮੈਂ ਡੰਡ ਬੈਠਕਾਂ ਮਾਰਦਾ ਜੀ।
ਅੱਛਾ, ਕੀ ਮੁਕਾਬਲਾ ਕੀ ਹੈ, ਮਾੜਾ ਸਮਝਾਓ ਇਹ।
ਮੁਕਾਬਲਾ ਇਹ ਹੈ ਜੀ ਵੀ ਮੈਂ ਦੇਖਣਾ ਚਾਹੁੰਦਾ ਵੀ ਮੇਰੇ ਬਰਾਬਰ ਕੋਈ ਨੌਜਵਾਨ ਪੰਜ ਹਜ਼ਾਰ ਲਗਾਤਾਰ ਇੱਕ ਸਾਹ 'ਚ ਡੰਡ ਮਾਰ ਸਕਦਾ ਜਾਂ ਨਹੀਂ ਜੀ।
ਅੱਛਾ।
ਇਸ ਤਰ੍ਹਾਂ ਮੈਂ ਘੁੰਮਦਾ ਰਹਿੰਦਾ ਗੱਡੀਆਂ 'ਤੇ ਜੀ।
ਅੱਛਾ, ਤੇ ਪੰਜਾਬ ਦਾ ਗੇੜਾ ਕਿਉਂ ਪਹਿਲਾਂ ਹਰਿਆਣੇ ਤੋਂ ਤੁਸੀਂ ਪੰਜਾਬ ਦੇ ਵਿੱਚ ਕਿਵੇਂ?
ਪੰਜਾਬ 'ਚ ਐਂ ਹੈ ਜੀ, ਕਹਿੰਦੇ ਨੇ ਪੰਜਾਬ ਖਤਮ ਹੋਈ ਜਾਂਦਾ, ਸਿਉਨੇ ਦੀ ਚਿੜੀ ਹੈ ਪੰਜਾਬ, ਮੁੰਡੇ ਨਸ਼ਾ ਕਰੀ ਜਾਂਦੇ ਨੇ।
ਹੂੰ ਹੂੰ
ਮੈਂ ਕਿਹਾ ਚੱਲ ਜਾ ਕੇ ਉੱਥੇ ਵੇਟ ਮਾਰ ਲਾਂ ਡੰਡ ਬੈਠਕਾਂ, ਮੇਰੀ ਰੀਸ ਕਰਕੇ ਮੁੰਡੇ ਸੁਧਰ ਜਾਣਗੇ ਜੀ।
ਹੂੰ ਹੂੰ। ਅੱਛਾ।
ਹਾਂਜੀ।
ਅੱਛਾ, ਕੀ ਮੈਸੇਜ ਦੋਗੇ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ 'ਚ?
ਨੌਜਵਾਨਾਂ ਨੂੰ ਇਹ ਹੈ ਜੀ, ਨਸ਼ਿਆਂ ਨੂੰ ਵੀਰੇ ਨਸ਼ਾ ਛੱਡ ਦਿਓ ਜੀ, ਕੋਈ ਫਾਇਦਾ ਨਹੀਂ ਨਸ਼ਿਆਂ 'ਚ।
ਹੂੰ ਹੂੰ ਹੂੰ
ਚਾਰ ਦਿਨਾਂ ਦੀ ਜ਼ਿੰਦਗੀ ਹੈ, ਨੰਗੇ ਆਇਆ ਤੇ ਨੰਗੇ ਹੀ ਜਾਣਾ, ਕੁਛ ਨਹੀਂ ਲੈ ਕੇ ਜਾਣਾ।
ਹੂੰ।
ਆਪਾਂ ਆਪਦਾ ਸਰੀਰ ਨਾ ਖਰਾਬ ਕਰੋ ਵੀਰੇ।
ਕਿੰਨੇ ਵਜੇ ਉੱਠਦਾ ਬਾਈ?
ਇੱਕ ਵਜੇ ਉੱਠਦਾ ਜੀ।
ਕੀ ਕਰਦਾ ਉਸ ਤੋਂ ਬਾਅਦ?
ਇੱਕ ਵਜੇ ਰੇਸ ਲਾ ਕੇ ਇੱਕ ਪੈਰ 'ਤੇ ਜੀ, ਟੰਗ 'ਤੇ ਡੰਡ ਬੈਠਕਾਂ ਕੱਢਣ ਲੱਗ ਜਾਂਦਾ ਜੀ।
ਹੂੰ। ਅੱਛਾ।
ਹਾਂਜੀ।
ਤੇ ਲੋਕ ਮਜ਼ਾਕ ਨਹੀਂ ਉਡਾਉਂਦੇ ਸਵੇਰ ਦਾ ਜਿਵੇਂ ਦੇਖਦੇ ਆ?
ਨਹੀਂ ਜੀ।
ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ?
ਲੋਕਾਂ ਵੱਲੋਂ ਬਸ ਸ਼ਾਬਾਸ਼ ਮਿਲ ਜਾਂਦੀ ਹੈ, ਵਧੀਆ ਫੋਨ ਆ ਜਾਂਦੇ ਨੇ, ਦੇਖਦੇ ਨੇ, ਫੋਟੋਆਂ ਖਿਚਾਉਂਦੇ ਨੇ ਨਾਲ, ਵੀ ਬਹੁਤ ਵੱਡੀ ਗੱਲ ਹੈ ਵੀ ਪੰਜ ਹਜ਼ਾਰ ਡੰਡ ਬੈਠਕਾਂ ਮਾਰਨਾ।
ਹੂੰ
ਇੱਕ ਹੋਰ ਹੈ ਜੀ, ਮੈਂ ਮੋਦੀ ਤੋਂ ਚੀਤਾ ਵੀ ਮੰਗਿਆ ਸੀਗਾ, ਚੀਤੇ ਨਾਲ ਵੀ ਲੜਨਾ ਚਾਹੁੰਦਾ ਮੈਂ।
ਹੂੰ। ਓਏ ਹੋਏ, ਅੱਛਾ, ਕਿਆ ਬਾਤ ਹੈ।
ਚੀਤੇ ਨਾਲ। ਇਹ ਕਾਂਗਰਸ ਦੀ ਸਰਕਾਰ ਸੀਗੀ ਹਰਿਆਣੇ 'ਚ, ਉਦੋਂ ਦਾ ਮੰਗਿਆ ਚੀਤਾ ਮੈਂ, ਮੇਰਾ ਵਿਆਹ ਹੋ ਗਿਆ, ਹੁਣ ਵੀ ਕਹਿੰਦਾ ਮੈਨੂੰ ਚੀਤਾ ਚਾਹੀਦਾ ਲੜਨ ਵਾਸਤੇ, ਮੋਦੀ ਨੂੰ ਆਖਿਆ ਜੀ ਮੈਂ।
ਹੂੰ ਹੂੰ। ਅੱਛਾ।
ਮੋਦੀ ਦਾ ਜਿਹੜਾ ਪੀਓ ਹੈ ਮਦਨ ਸਿੰਘ, ਉਹਦਾ ਨੰਬਰ ਮੇਰੇ ਕੋਲ ਹੈ, ਉਹਨੇ ਫੋਨ ਵੀ ਕੀਤਾ ਜੀ ਮੈਨੂੰ, ਮੋਦੀ ਦੇ ਪੀਓ ਨੇ।
ਹੂੰ। ਅੱਛਾ। ਠੀਕ ਹੈ।
ਮੁੰਬਈ 'ਚੋਂ ਵੀ ਫੋਨ ਆਉਂਦੇ ਨੇ ਐਕਟਰਨੀਆਂ ਦੇ, ਉਹ ਵੀ ਗੱਲਾਂ ਕਰਦੇ ਨੇ ਜੀ, ਕਹਿੰਦੇ ਤੁਸੀਂ ਮੁੰਬਈ 'ਚ ਆਓ ਜੀ।
ਹੂੰ ਹੂੰ। ਓਕੇ। ਠੀਕ ਹੈ।
ਹਾਂਜੀ।
ਓਕੇ।
ਦਰਅਸਲ ਇਹ ਨੌਜਵਾਨ ਹਰਿਆਣਾ ਦੇ ਫਤਿਹਾਬਾਦ ਦਾ ਰਹਿਣ ਵਾਲਾ ਹੈ, ਜੋ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਤਿਆਗ ਕੇ ਆਪਣੀ ਸਿਹਤ ਤੰਦਰੁਸਤ ਰੱਖਣ ਦਾ ਸੁਨੇਹਾ ਦੇ ਰਿਹਾ ਅਤੇ ਇਸ ਦੇ ਨਾਲ ਹੀ ਨੌਜਵਾਨ ਨੇ ਮੋਦੀ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਇਸ ਦਾ ਮੁਕਾਬਲਾ ਚੀਤੇ ਨਾਲ ਕਰਵਾਇਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਮੋਦੀ ਸਾਹਿਬ ਇਸ ਨੌਜਵਾਨ ਦਾ ਸੁਪਨਾ ਕਦੋਂ ਤੱਕ ਪੂਰਾ ਕਰਨਗੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।